Viewers, welcome back in our program. ਜੀ ਡਾਕਟਰ ਸਾਹਿਬ, ਸਾਡੇ ਕੋਲ ਈਮੇਲ ਆਈ ਹੈ ਭੈਣ ਅਮਨਜੋਤ ਕੌਰ ਜੀ ਦੀ Punjab ਚੰਡੀਗੜ੍ਹ ਤੋਂ। ਇਹਨਾਂ ਦਾ ਆਪਾਂ ਆਪਾਂ ਇਹਨਾਂ ਦੇ ਤਿੰਨ ਟੌਪਿਕ ਡਿਸਕਸ ਕਰ ਲਏ ਨੇ। ਇਹਨਾਂ ਦਾ ਚੌਥਾ ਟੌਪਿਕ ਆਪਾਂ ਆਪਣੇ ਦਰਸ਼ਕਾਂ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਇਹਨਾਂ ਦਾ ਟੌਪਿਕ ਹੈਗਾ ਉੱਨੀ ਸੌ ਚੁਰਾਸੀ ਦੇ ਬਜਰ ਗੁਨਾਹਾਂ ਦਾ ਝੂਠਾ ਮੂਠਾ ਅਹਿਸਾਸ। ਇਹ ਲਿਖਦੇ ਹਨ, ਉੱਨੀ ਸੌ ਚੁਰਾਸੀ ਅਜੇ ਤੱਕ ਵੀ ਇਹਨਾਂ ਦੀਆਂ ਅੱਖਾਂ ਵਿੱਚ ਰੇਤ ਦੇ ਕਿਣਕੇ ਵਾਂਗ ਰੜਕਦਾ ਹੈ। ਐਮਨੈਸਟੀ ਇੰਟਰਨੈਸ਼ਨਲ ਦੇ ਇਨਸਾਫ ਉੱਨੀ ਸੌ ਚੁਰਾਸੀ ਇਵੈਂਟ ਤੇ ਸਪੀਕਰ ਇੰਜ ਜਾਪ ਰਹੇ ਸਨ ਜਿਵੇਂ ਉਹਨਾਂ ਨੂੰ ਬੋਲਣ ਲਈ ਮਜਬੂਰ ਕੀਤਾ ਹੋਵੇ, ਤੇ ਉਹ ਇਸ ਗੱਲ ਤੇ ਹੈਰਾਨ ਸਨ ਕਿ ਉੱਨੀ ਸੌ ਚੁਰਾਸੀ ਦੇ ਪੀੜਤਾਂ ਨੂੰ ਹਜੇ ਤੱਕ ਕੱਲੀ ਕੱਲੀ ਗੱਲ ਕਿਵੇਂ ਯਾਦ ਹੈ ਅਤੇ ਬੱਤੀ ਸਾਲਾਂ ਬਾਅਦ ਵੀ ਸਿੱਖਾਂ ਲਈ ਇਹ ਕਿੰਨਾ ਮਹੱਤਵਪੂਰਨ ਰੱਖਦਾ ਹੈ। ਇੱਕ ਬੰਗਾਲੀ ਲਿਖਾਰੀ ਨੇ ਬੜੀ ਬੇਸ਼ਰਮੀ ਨਾਲ ਕਿਹਾ ਕਿ ਸਾਨੂੰ ਉੱਨੀ ਸੌ ਚੁਰਾਸੀ ਵਰਗੀਆਂ ਘਟਨਾਵਾਂ ਤੋਂ ਸਿੱਖਣ ਦੀ ਲੋੜ ਹੈ, ਜਿਨ੍ਹਾਂ ਕਰਕੇ ਹੁਣ ਸਿੱਖ ਡਾਇਸਪੋਰਾ ਵੱਲੋਂ ਸਮੱਸਿਆਵਾਂ ਖੜੀਆਂ ਕੀਤੀਆਂ ਜਾ ਰਹੀਆਂ ਹਨ। ਇੱਕ ਹੋਰ ਲਿਖਾਰੀ ਜਿਸ ਦਾ ਇੰਟਰਵਿਊ ਸਕੋਲ ਸਕਰੋਲ ਇਨ ਵੈਬਸਾਈਟ ਤੇ ਛਪਿਆ ਸੀ, ਇਸ ਦੀ ਡਾਕਟਰ ਅਮਰਜੀਤ ਸਿੰਘ ਨੇ ਦੋ ਹਜ਼ਾਰ ਚੌਦਾਂ ਵਿੱਚ ਐਸ ਓ ਐਸ 'ਚ ਸ਼ਲਾਘਾ ਕੀਤੀ ਸੀ। ਇਸ ਵਿੱਚ ਕਿਹਾ ਗਿਆ ਕਿ ਉੱਨੀ ਸੌ ਚੁਰਾਸੀ ਦੀ ਸਿੱਖ ਵਿਰੋਧੀ ਹਿੰਸਾ ਨੇ ਬਾਅਦ ਵਿੱਚ ਖਾਲਿਸਤਾਨੀ ਸੰਘਰਸ਼ ਨੂੰ ਬੜਾਵਾ ਦਿੱਤਾ। ਉਸ ਦਾ ਇੰਟਰਵਿਊ ਅਸਲ ਵਿੱਚ ਉੱਨੀ ਸੌ ਸਤਾਸੀ ਵਿੱਚ ਵਾਪਰੇ ਮੁਸਲਮਾਨ ਵਿਰੋਧੀ ਹਾਸ਼ਮਪੁਰਾ ਕਾਂਡ ਬਾਰੇ ਸੀ, ਪਰ ਇੰਟਰਵਿਊ ਦੀ ਭੂਮਿਕਾ ਵਿੱਚ ਇਹਨਾਂ ਨੇ ਸ਼ਰਮ ਕੀ ਮੰਨਣੀ ਸੀ, ਬਲਕਿ ਇਹ ਕਿਹਾ ਸਾਨੂੰ ਘੱਟ ਗਿਣਤੀਆਂ ਨਾਲ ਅਜਿਹਾ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਕਿਉਂਕਿ ਇਹ ਘੱਟ ਇਹ ਘਟਨਾਵਾਂ ਉਪਵਾਦ ਉਪਵਾਦੀ ਸਿੱਖਾਂ ਮੁਸਲਮਾਨਾਂ ਨੂੰ ਪਰਾਂ ਤੱਕਦੀਆਂ ਹਨ ਅਤੇ ਅੱਤਵਾਦੀਆਂ ਨੂੰ ਬਲ ਦਿੰਦੀਆਂ ਹਨ। ਜਦੋਂ ਇਹ ਹਿੰਦੂ ਧਰਮ ਨਿਰਪੱਖ ਹੋਣ ਦਾ ਦਿਖਾਵਾ ਵੀ ਕਰਦੇ ਹਨ, ਉਦੋਂ ਵੀ ਇਹਨਾਂ ਦੀ ਮਾਨਸਿਕਤਾ ਦੇਖਣ ਵਾਲੀ ਹੁੰਦੀ ਹੈ। ਉਹ ਇਹ ਕਦੇ ਵੀ ਨਹੀਂ ਕਹਿੰਦੇ ਕਿ ਸਾਨੂੰ ਘੱਟ ਗਿਣਤੀਆਂ ਦੇ ਹੱਕ ਨਹੀਂ ਖੋਹਣੇ ਚਾਹੀਦੇ ਤੇ ਇਹਨਾਂ ਨੂੰ ਮਾਰਨਾ ਨਹੀਂ ਚਾਹੀਦਾ। ਬਸ ਇਸ ਗੱਲ ਦਾ ਅਫਸੋਸ ਹੈ। ਜੀ ਡਾਕਟਰ ਸਾਹਿਬ।
ਭੈਣ ਜੀ ਅਮਨਜੀਤ ਕੌਰ, ਅਮਨਜੋਤ ਕੌਰ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਦੀ ਲੰਬੀ ਈਮੇਲ ਨੂੰ ਅਸੀਂ ਸੈਗਮੈਂਟ ਵਾਈਜ਼ ਲੈ ਰਹੇ ਹਾਂ, ਕਿਉਂਕਿ ਇਸ ਤਰੀਕੇ ਨਾਲ ਹੀ ਅਸੀਂ ਉਹਨਾਂ ਦੀ ਸੁਚਾਰੂ, ਸੁਚੱਜੀ ਔਰ ਵੈਲ ਰਿਸਰਚ ਲਿਖਤ ਦੇ ਨਾਲ ਇਨਸਾਫ ਕਰ ਸਕਦੇ ਹਾਂ।
ਜੀ ਜੀ
ਉਹਨਾਂ ਨੇ ਬਿਲਕੁਲ, ਔਰ ਮੈਂ ਸਮਝਦਾ ਵੀ ਬੜੀ ਅੱਛਾ ਉਹਨਾਂ ਦਾ ਐਨਾਲਿਸਿਸ ਤਾਂ ਆਪਣੀ ਥਾਂ ਤੇ ਹੈ, ਆਬਜ਼ਰਵੇਸ਼ਨ ਵੀ ਹੈ, ਕਿਉਂਕਿ ਜਦੋਂ ਇਹਨਾਂ ਦੇ, ਔਰ ਇਹਨਾਂ ਨੇ ਕੋਟ ਵੀ ਕੀਤਾ ਕਿ ਵੀ ਇਨਸਾਫ ਨੇ, ਐਮਨੈਸਟੀ ਇੰਟਰਨੈਸ਼ਨਲ ਨੇ ਇੱਕ ਇਵੈਂਟ ਕਰਾਈ ਕਿ ਉੱਨੀ ਸੌ ਚੁਰਾਸੀ ਇਨਸਾਫ, ਜਿਹਦੇ ਚ ਜ਼ਾਹਰ ਹੈ ਨਵੰਬਰ ਚੁਰਾਸੀ ਦੀ ਗੱਲ ਹੀ ਹੋਏਗੀ, ਜੂਨ ਚੁਰਾਸੀ ਨੂੰ ਤਾਂ ਉਹ ਅਜੇ ਵੀ ਕਹਿੰਦੇ ਨੇ ਜੀ ਉੱਧਰ ਵੀ ਹੋਇਆ ਮੁਕਾਬਲਾ, ਇੱਧਰ ਵੀ ਹੋਇਆ।
ਜੀ ਜੀ ਜੀ
ਉਹਦੇ ਚ ਉਹਨਾਂ ਨੇ ਇਹ ਕਿਹਾ ਕਿ ਵੀ ਉਹਦੇ ਚ ਜਿਹੜੇ ਉਹ ਲੇਖਕ ਜਿਨ੍ਹਾਂ ਨੂੰ ਈਵਨ ਜਿਹੜੀ ਬਹੁ ਗਿਣਤੀ ਦੇ ਦੂਜੇ ਰਾਈਟ ਵਿੰਗਰ ਹਿੰਦੂ ਨੇ ਉਹ ਵੀ ਪਸੰਦ ਨਹੀਂ ਕਰਦੇ, ਉਹ ਸਮਝਦੇ ਨੇ ਜੀ ਘੱਟ ਗਿਣਤੀਆਂ ਦੇ ਨਾਲ ਹਮਦਰਦੀ ਰੱਖਦੇ ਨੇ, ਪਰ ਉਸ ਕਲਾਸ ਵਾਲੇ ਲਿਖਾਰੀ ਵੀ ਜਦੋਂ ਸਿੱਖਾਂ ਜਾਂ ਮੁਸਲਮਾਨਾਂ, ਜਿਵੇਂ ਹਾਸ਼ਮਪੁਰੇ ਦਾ ਜ਼ਿਕਰ ਇਹਨਾਂ ਨੇ ਕੀਤਾ ਹੈ, ਕਰਦੇ ਨੇ ਤੇ ਇਹ ਫਿਰ ਵੀ ਇਹਨਾਂ ਦੀ ਨੀਤੀ ਇਹ ਹੁੰਦੀ ਹੈ, ਜਿਵੇਂ ਉਹ ਹੈ ਜੀ ਕਿ ਜੇ ਕੋਈ ਨੈਰੇਟ ਕਰ ਰਿਹਾ ਜੀ ਬੱਤੀ ਸਾਲ ਵੀ ਇਹ ਤਾਂ ਠੀਕ ਨਹੀਂ ਹੋ ਸਕਦਾ, ਇਹਨੂੰ ਕੱਲੀ ਕੱਲੀ ਗੱਲ ਕਿਵੇਂ ਯਾਦ ਰਹਿ ਗਈ ਹਾਂ, ਇਹ ਜਿਹੜਾ ਬੱਤੀ ਸਾਲ ਬਾਅਦ ਵੀ ਜਿਹੜਾ ਇਹ ਪਾਰਟ ਹੈ, ਇਹਦੇ ਨਾਲ ਡਾਇਸਪੋਰਾ ਸਿੱਖਾਂ ਦੇ ਵਿੱਚ ਐਕਸਟ੍ਰੀਮਿਜ਼ਮ ਆ ਗਿਆ, ਜਾਂ ਫਿਰ ਇਹ ਕਹਿਣਗੇ ਜੀ ਜੇ ਸਰਕਾਰ ਦੀਆਂ ਨੀਤੀਆਂ ਇਸ ਕਿਸਮ ਦੀਆਂ ਨਾ ਹੁੰਦੀਆਂ ਤੇ ਫਿਰ ਮੋਡਰੇਟ ਸਿੱਖ ਜਿਹੜੇ ਨੇ ਉਹਨਾਂ ਨੂੰ ਜਿਹੜੇ ਐਕਸਟ੍ਰੀਮਿਸਟ ਨੇ ਉਹ ਪਿੱਛੇ ਨਾ ਧੱਕ ਦਿੰਦੇ, ਤੇ ਜਾਂ ਫਿਰ ਇਹ ਉਹਨਾਂ ਦਾ ਐਂਡ ਇਹੀ ਹੁੰਦਾ ਕਿ ਜੀ ਸਾਨੂੰ ਇਹ ਦੇਖਣਾ ਚਾਹੀਦਾ ਵੀ ਕਿਤੇ ਘੱਟ ਗਿਣਤੀਆਂ ਜਿਹੜੀਆਂ ਨੇ ਉਹ ਦੁਸ਼ਮਣ ਤਾਕਤਾਂ ਦੇ ਹੱਥਾਂ 'ਚ ਨਾ ਖੇਡ ਜਾਣ, ਸਿੱਖ ਪਾਕਿਸਤਾਨ ਦੇ ਹੱਥਾਂ 'ਚ ਖੇਡ ਰਹੇ ਨੇ, ਦਿਸ ਦੈਟ.
ਜੀ। ਜੀ ਜੀ।
ਕੁੱਲ ਮਿਲਾ ਕੇ ਜਿਹੜਾ ਇਸ ਸਾਰੇ ਦਾ ਅੰਡਰ ਕਰੰਟ ਹੈ ਕਿ ਇਹ ਜਿਹੜੇ ਸੋ ਕਾਲਡ ਸਿੰਪਥਾਈਜ਼ਰ ਵੀ ਨੇ, ਇਹਨਾਂ ਨੂੰ ਵੀ ਇਹ ਇਹ ਕੋਈ ਐਕਸਪਲਿਸਿਟਲੀ ਇਹ ਨਹੀਂ ਕਹਿੰਦੇ ਕਿ ਭਾਈ ਜੂਨ ਚੁਰਾਸੀ ਸਿੱਖਾਂ ਦੇ ਉੱਤੇ ਹੋਇਆ ਸਿੱਧਾ ਫੌਜੀ ਹਮਲਾ ਸੀ ਜਿਸ ਨੇ ਸਿੱਖਾਂ ਦੇ ਅੰਦਰ ਰੋਹ ਪੈਦਾ ਕੀਤਾ। ਨਵੰਬਰ ਚੁਰਾਸੀ ਬਿਲਕੁਲ ਬੇਗੁਨਾਹ ਦਾ ਕਤਲ ਸੀ, ਔਰ ਜੇ ਬੱਤੀ ਸਾਲ ਬਾਅਦ ਵੀ ਸਿੱਖ ਬਾਹਰ ਬੈਠੇ ਵੀ ਆਵਾਜ਼ ਚੁੱਕ ਰਹੇ ਨੇ, ਉਹ ਬਿਲਕੁਲ ਜਸਟੀਫਾਈਡ ਨੇ, ਕਿਉਂਕਿ ਬੱਤੀ ਸਾਲਾਂ ਹੀ ਤੁਹਾਡੀਆਂ ਅਦਾਲਤਾਂ ਨੇ, ਤੁਹਾਡੀ ਹਕੂਮਤ ਨੇ ਇਨਸਾਫ ਨਹੀਂ ਦਿੱਤਾ। ਸੋ ਮਿਲਾ ਕੇ ਇਸ ਸਾਰੇ ਪਾਰਟ ਨੂੰ, ਔਰ ਮੈਂ ਦੇਖ ਰਿਹਾ ਸੀ ਕੱਲ ਪਰਸੋਂ ਇੱਕ ਜਿਹੜੇ ਸ਼ਾਇਦ ਲੈਫਟੀਨੈਂਟ ਜਨਰਲ ਪਨਾਂਗ, ਉਹਨਾਂ ਦੇ ਨੇ ਕੋਈ ਫੇਸਬੁੱਕ ਦੇ ਉੱਤੇ ਕਮੈਂਟ ਪਾਇਆ, ਉਹਨਾਂ ਨੇ ਕਿਹਾ ਕਿ ਵੀ ਜਿਸ ਤਰੀਕੇ ਨਾਲ ਰੋਜ਼ਾਨਾ ਨੈਸ਼ਨਲ ਮੀਡੀਆ ਦੇ ਉੱਤੇ ਕਸ਼ਮੀਰ ਡਿਸਕਸ ਹੋ ਰਿਹਾ ਹੈ, ਅਸੀਂ ਹਰ ਰੋਜ਼ ਕਸ਼ਮੀਰ ਨੂੰ ਵੈਸਟ ਵੱਲ ਧੱਕ ਰਹੇ ਹਾਂ, ਮਤਲਬ ਹੈ ਵੀ ਪਾਕਿਸਤਾਨ ਦੀ ਗੋਦ ਸੁੱਟ ਰਹੇ ਹਾਂ, ਮਤਲਬ ਇਹ ਹੈ ਕਿ ਸਾਡਾ ਐਨਾਲਿਸਿਸ ਠੀਕ ਨਹੀਂ।
ਜੀ।
ਔਰ ਉਸ ਦੇ ਉੱਤੇ ਸ਼ੇਖਰ ਗੁਪਤਾ ਜਿਹੜਾ ਹੈ ਉਹ ਫੌਰਨ ਆਪਣਾ ਟਵੀਟ ਉਹਦੇ ਤੇ ਕਰਦਾ ਹੈ, ਕਹਿੰਦਾ ਕਿ ਮੈਨੂੰ ਇਹ ਸ਼ੱਕ ਹੈ ਕਿ ਸਰਦਾਰ ਸਾਹਿਬ ਨੇ ਇੱਕ ਸੋਲਜਰ ਹੁੰਦਿਆਂ ਆਪਣੀ ਜਿਹੜੀ ਹੈ ਉਹ ਡਿਊਟੀ ਨਿਭਾਈ ਹੈ ਐਜ਼ ਏ ਪ੍ਰੋਫੈਸ਼ਨਲ ਸੋਲਜਰ ਕਿ ਨਹੀਂ। ਮਤਲਬ ਇਹ ਹੈ ਵੀ ਉਹਨਾਂ ਨੂੰ ਇਸ ਗੱਲ ਦੇ ਉੱਤੇ ਕਿ ਭਾਈ ਤੁਹਾਡਾ ਮੀਡੀਆ ਉੱਥੇ ਕਸ਼ਮੀਰ 'ਚ ਸੈਂਕੜਿਆਂ ਮਰ ਗਏ, ਸੈਂਕੜਿਆਂ ਅੰਨੇ ਹੋ ਗਏ, ਪੰਤਾਲੀ ਤੋਂ ਜ਼ਿਆਦਾ ਲੋਕ ਮਰ ਗਏ, ਔਰ ਤੁਸੀਂ ਉਸ ਸਾਰਿਆਂ ਨੂੰ ਪਾਕਿਸਤਾਨ ਦੇ ਖਾਤੇ 'ਚ ਪਾ ਕੇ ਜਿਹੜੀ ਆਬਜੈਕਟਿਵ ਡਿਬੇਟ ਹੈ ਕਿ ਵੀ ਤੁਸੀਂ ਕਸ਼ਮੀਰ ਕਬਜ਼ੇ 'ਚ ਕਰ ਰਹੇ ਹੋ, ਕਸ਼ਮੀਰੀ ਤੁਹਾਡੇ ਹੱਥੋਂ ਨਿਕਲ ਰਹੇ ਨੇ ਕਿਉਂਕਿ ਜੋ ਤੁਸੀਂ ਉਹਨਾਂ ਨਾਲ ਸਲੂਕ ਕਰ ਰਹੇ ਹੋ।
ਜੀ ਜੀ।
ਪਰ ਪਿੱਛੇ ਸ਼ੇਖਰ ਗੁਪਤਾ, ਔਰ ਮੈਂ ਥੱਲੇ ਦੇਖ ਰਿਹਾ ਸੀ ਇੱਕ ਹੋਰ ਅਖੌਤੀ ਪੈਟਰੀਓਟਿਕ india ਨੇ ਕਿਹਾ, ਉਹਨੇ ਕਿਹਾ ਜੀ ਨਹੀਂ, ਇਹ ਜਿਹੜੇ ਰਿਟਾਇਰਡ ਨੇ ਇਹਨਾਂ ਨੂੰ ਮੂੰਹ ਬੰਦ ਰੱਖਣਾ ਚਾਹੀਦਾ ਹੈ, ਇਹ ਐਵੇਂ ਦੋ ਮਿੰਟ ਦੀ ਪਬਲਿਸਿਟੀ ਲੈਣ ਲਈ ਆਪਣੀ ਇਸ ਕਿਸਮ ਦੀ ਹਰਕਤ ਕਰਦੇ ਨੇ।
ਜੀ।
ਸੋ ਜਿਹੜੇ ਲੈਫਟੀਨੈਂਟ ਜਨਰਲ ਲੈਵਲ ਦੇ ਲੋਕ ਜਿਨ੍ਹਾਂ ਨੇ ਇਹਨਾਂ ਦੇ ਲਈ ਜਾਨਾਂ ਖਤਰੇ 'ਚ ਪਾਈਆਂ ਹੋਈਆਂ, ਉਹਨਾਂ ਦੀ ਵੀ ਆਵਾਜ਼ ਨੂੰ ਤਾਲੇ ਲੱਗੇ ਹੋਏ ਨੇ, ਵੈਸੇ ਹੀ ਲੱਗੇ ਹੁੰਦੇ ਨੇ, ਪਤਾ ਨਹੀਂ ਵੀ ਉਹਨੇ ਕਿਵੇਂ ਕਮੈਂਟ ਕਰ ਦਿੱਤਾ, ਪਰ ਜੇ ਉਹ ਮੂੰਹ ਖੋਲਦੇ ਨੇ ਤੇ ਇਹ ਮੇਨ ਸਟ੍ਰੀਮ ਮੀਡੀਆ ਦੀ ਗੱਲ ਹੈ, ਤੇ ਹਕੂਮਤ ਤੇ ਏਜੰਸੀਆਂ ਕੋਈ ਹੈਰਾਨੀ ਨਹੀਂ ਹੋਏਗੀ ਕਿ ਉਸ ਜਨਰਲ ਪੈਨਾਂਗ ਦੀ ਅਗਲੇ ਮਹੀਨਿਆਂ 'ਚ ਜਿਹੜੀ ਹੈ ਪੈਨਸ਼ਨ ਹੀ ਰੋਕੀ ਹੋਏ, ਹਫ਼ਤੇ ਬਾਅਦ ਉਹਦੇ ਘਰ 'ਚ ਜਿਹੜੇ ਨੇ ਇੰਟੈਲੀਜੈਂਸ ਏਜੰਸੀਆਂ ਦੇ ਸਲੂਥ ਬੈਠੇ ਹੋਣ, ਜਾਂ ਕੱਲ੍ਹ ਨੂੰ ਕੋਈ ਉਹਦਾ ਕੱਢ ਲੈਣ ਕਿ ਜੀ ਤੂੰ ਇਹ ਪਨਾਂਗ ਮਲੇਸ਼ੀਆ ਦਾ ਸੂਬਾ ਹੈ, ਤੂੰ ਉੱਥੇ ਰਹਿੰਦੇ ਆਹ ਕਰਦਾ ਰਿਹਾ ਤੇ ਨਾਲ ਪਾਕਿਸਤਾਨੀਆਂ ਦੇ ਸੰਬੰਧ ਵਾਇਆ ਮਲੇਸ਼ੀਆ।
ਜੀ। ਜੀ
ਇਹ ਮੈਂ ਜਸਟ ਸਪੋਜੀਸ਼ਨ ਦੇ ਰਿਹਾ ਵੀ ਜਿਹੜੇ ਲੋਕ ਮਾੜੀ ਮੋਟੀ ਸਿੰਪਥੀ ਰੱਖਦੇ ਨੇ ਉਹਨਾਂ ਦੀ ਵੀ ਆਵਾਜ਼ ਬੰਦ ਕਰਵਾ ਦਿੱਤੀ ਜਾਂਦੀ ਹੈ। ਔਰ ਮੈਂ ਸਮਝਦਾ ਵੀ ਭੈਣ ਜੀ ਅਮਨਜੋਤ ਕੌਰ ਜੀ ਨੇ ਬਿਲਕੁਲ ਇਹ ਕਿਹਾ ਕਿ ਵੀ ਇਹ ਜਿਹੜੇ ਜੂਨ ਚੁਰਾਸੀ ਜਾਂ ਨਵੰਬਰ ਚੁਰਾਸੀ ਦੇ ਹਵਾਲੇ ਨਾਲ ਈਵਨ ਐਮਨੈਸਟੀ ਇੰਟਰਨੈਸ਼ਨਲ ਵਰਗੇ ਦੇ ਡਿਸਕਸ਼ਨਸ ਵੀ ਨੇ, ਉਹਨਾਂ ਨੇ ਕਿਹਾ ਸੀ ਕਿਹਾ ਸੀ ਕਿ ਜੀ ਇਹ ਝੂਠੀ ਮੂਠੀ ਹਮਦਰਦੀ ਹੈ, ਈਵਨ ਇਹਨਾਂ ਨੂੰ ਵੀ ਕੋਈ ਜਿਹੜਾ ਇਨਸਾਫ ਦੇਣ ਜਾਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਪੁਆਇੰਟ ਆਊਟ ਕਰਨ ਵੱਲ ਉਹਨਾਂ ਦੀ ਕੋਈ ਜਿਹੜੀ ਹੈ ਇਮਾਨਦਾਰੀ ਨਹੀਂ।
ਜੀ ਡਾਕਟਰ ਸਾਹਿਬ, ਬਿਲਕੁਲ। ਇਸ ਨਾਲ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।